ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਕੱਟਦੇ ਹਾਂ ਕਮੀਜ਼।
ਹਾਂਜੀ, ਆਪਣੀ ਕਮੀਜ਼ ਦੀ ਲੰਬਾਈ ਹੈਗੀ ਆ ਸਾਢੇ ਇਕਤਾਲੀ ਇੰਚ। ਚਾਰ ਇੰਚ ਆਪਾਂ ਵੱਧ ਰੱਖਾਂਗੇ, ਸਾਢੇ ਪੰਤਾਲੀ ਰੱਖਾਂਗੇ ਜੀ, ਚਾਰ ਇੰਚ ਵਧਾ ਕੇ। ਜੀ ਹੁਣ ਆਪਾਂ ਇਹਨੂੰ ਕਹਿਰਾ ਕਰਕੇ ਕੱਪੜੇ ਨੂੰ ਦੂਹਰਾ ਕਰਾਂਗੇ। ਹਾਂਜੀ, ਹੁਣ ਇਹਨੂੰ ਆਪਾਂ ਚਾਰ ਲੜ ਮੋੜ ਲਾਂਗੇ ਜੀ। ਹਾਂਜੀ, ਘੇਰਾ ਆਪਣਾ ਹੈਗਾ ਅਠਾਰਾਂ ਇੰਚ, ਚਾਰ ਇੰਚ ਆਪਾਂ ਵਧਾ ਕੇ ਰੱਖਾਂਗੇ ਚਾਕਾਂ ਦਾ, ਬਾਈ ਇੰਚ ਕੱਟਾਂਗੇ। ਹਾਂਜੀ, ਆਪਾਂ ਇਹਨੂੰ ਹੁਣ ਵਿਚਾਲੋਂ ਕੱਟਾਂਗੇ ਤੇ ਇਹਦੇ ਇੱਕੋ ਪਾਸੇ ਉੱਪਰਲੇ ਪਾਸੇ ਕਰਾਂਗੇ, ਇਹਦੇ ਇੱਕ ਮਗਰਲੇ ਤੇ ਮੂਹਰਲੇ ਪੱਲੇ। ਹਾਂਜੀ, ਇਹਦਾ ਪਾਸਾ ਪਲਟ ਕੇ ਧਰਾਂਗੇ ਆਪਾਂ। ਇਹਨਾਂ ਦਾ ਉੱਪਰ ਆ ਮੂੰਹ, ਇਧਰੋਂ ਵੀ ਆਪਾਂ ਉੱਪਰ ਹੀ ਕਰਨਾ ਕਾਲੇ ਦਾ ਮੂੰਹ। ਜਿਵੇਂ ਤੁਸੀਂ ਇਹ ਜਦੋਂ ਕੱਟਣਾ ਸੂਟ ਐਵੇਂ ਜ਼ਰੂਰ ਦੇਖਣਾਗਾ ਵੀ ਜੇ ਕੋਈ ਫਲਾਵਰ ਆ ਜਾਂ ਕੁਛ ਵੀ ਹੈਗਾ design, ਉਹਦਾ ਪਾਸਾ ਪਲਟ ਕੇ ਧਰਿਆ ਜਾਂਦਾ। ਜੇ ਤਾਂ ਇੱਕੋ ਜਿਹਾ ਫਿਰ ਤਾਂ ਉਵੇਂ ਹੀ ਕੱਟਿਆ ਜਾਂਦਾ, ਜੇ ਇਹਦਾ ਵੀ design ਵੀ ਪੁੱਠਾ ਪਾਸਾ ਹੋ ਜਾਂਦਾ ਜੀ, ਫਿਰ ਇੱਕ ਪਾਸਾ ਕੱਟ ਕੇ ਪਲਟਿਆ ਜਾਂਦਾ ਜੀ ਇਹਦਾ। ਹਾਂਜੀ, ਤੀਰਾ ਆਪਣਾ ਦਸ ਹੈਗਾ, ਦਸ ਦਾ ਅੱਧ ਪੰਜ ਹੋ ਗਿਆ ਜੀ। ਇੱਕ ਇੰਚ ਆਪਾਂ ਵਧਾ ਕੇ ਰੱਖਾਂਗੇ ਜੀ, ਗਿਆਰਾਂ ਤੇ ਸਾਢੇ ਪੰਜ ਤੇ ਨਿਸ਼ਾਨੀ ਲਾਵਾਂਗੇ ਜੀ ਆਪਾਂ। ਮੋਢਾ ਆਪਾਂ ਰੱਖਣਾ ਜੀ ਅੱਠ, ਠੀਕ ਹੈ ਜੀ। ਛਾਤੀ ਇਹਦੀ ਹੈਗੀ ਸਾਢੇ ਸੋਲਾਂ, ਸਾਢੇ ਸੋਲਾਂ ਦਾ ਅੱਧ ਸਵਾ ਸਵਾ ਅੱਠ ਜੀ, ਤੇ ਇੱਕ ਇੰਚ ਆਪਾਂ ਵਧਾਉਣਾ, ਸਾਢੇ ਸਤਾਰਾਂ ਤੇ ਲਾਵਾਂਗੇ ਨਿਸ਼ਾਨੀ ਆਪਾਂ। ਕਮਰੇ ਦੀ ਹੈਗੀ ਚੌਦਾਂ ਜੀ, ਚੌਦਾਂ ਦਾ ਅੱਧ ਸੱਤ, ਇੱਕ ਇੰਚ ਵਧਾਵਾਂਗੇ, ਸਾਢੇ ਸੱਤ ਤੇ ਨਿਸ਼ਾਨੀ ਲਾਵਾਂਗੇ ਪੰਦਰਾਂ ਤੇ। ਚਾਕ ਇਹਦੇ ਹੈਗੇ ਜੀ ਪੰਦਰਾਂ, ਅੱਧਾ ਇੰਚ ਆਪਾਂ ਇੱਧਰ ਸਿਉਣ ਚ ਜਾਊਗਾ ਜੀ ਤੇ ਸਾਢੇ ਪੰਦਰਾਂ ਤੇ ਲਾਵਾਂਗੇ ਜੀ, ਪੰਦਰਾਂ ਤਿਆਰ ਰਹਿ ਜਾਣਗੇ ਆਪਣੇ। ਹਿੱਪ ਇਹਦੀ ਹੈਗੀ ਅਠਾਰਾਂ, ਇੱਥੋਂ ਹਿੱਪ ਨਹੀਂ ਵਧਾਉਣੀ, ਜਿੰਨੀ ਹਿੱਪ ਆਪਣੀ ਹੁੰਦੀ ਆ ਹਿੱਪ ਕੋਲੋਂ ਨਹੀਂ ਘਟਦਾ ਵਾਧਾ ਹੁੰਦਾ ਜੀ, ਹਿੱਪ ਉਨੀ ਰੱਖਣੀ ਹੈ। ਹਾਂਜੀ, ਪਹਿਲੀ ਆਪਣੀ ਕਾਟ ਆਊਗੀ ਸਵਾ ਇੱਕ ਇੰਚ ਤੇ ਜੀ, ਦੂਜੀ ਪਿਛਲੇ ਪੱਲੇ ਦੀ ਆਊਗੀ ਜੀ ਦੋ ਇੰਚ ਤੇ। ਪਹਿਲਾਂ ਆਪਾਂ ਪਿਛਲੇ ਪੱਲਿਆਂ ਦੀ ਕਾਟ ਪਾਵਾਂਗੇ, ਚਾਰਾਂ ਪੱਲਿਆਂ ਦੀ ਕਾਟ ਪੈ ਜੂਗੀ। ਹੁਣ ਆਪਾਂ ਦੋ ਪੱਲੇ ਮੂਹਰ ਉੱਪਰਲੇ ਚੱਕ ਲੈਣੇ। ਇੱਕ ਇੰਚ ਦੀ ਕਾਟ ਆਪਾਂ ਮੋਢਿਆਂ ਤੋਂ ਪਾਵਾਂਗੇ। ਮੂਹਰਲੇ ਪੱਲੇ 'ਚ ਪਊਗੀ ਜੀ, ਫਰੰਟ ਪੱਲੇ 'ਚ। ਇਹਦੇ ਨਾਲ ਇੱਥੋਂ ਵੀ ਵਲ ਨਹੀਂ ਪੈਂਦੇ ਹੈਗੇ, ਗਲਾ ਨਹੀਂ ਪਿੱਛੇ ਜਾਂਦਾ ਹੈਗਾ। ਗਲੋਈਆਂ ਇਹਨਾਂ ਦੀਆਂ ਹੈਗੀਆਂ ਜੀ ਦਸ ਇੰਚ, ਆਪਾਂ ਦਸ ਇੰਚ ਤੇ ਨਿਸ਼ਾਨੀ ਲਾਵਾਂਗੇ। ਸੱਤ ਇੰਚ ਆਪਾਂ ਲੰਬਾਈ ਲਵਾਂਗੇ ਇਹਨਾਂ ਦੀ। ਇੱਧਰੋਂ ਆਪਾਂ ਸਵਾ ਤਿੰਨ ਤੇ ਲਵਾਂਗੇ। ਛਾਤੀ ਸਾਢੇ ਸੋਲਾਂ ਹੀ ਹੈ ਜੀ, ਇਹ ਸੱਤ ਇੰਚ ਤੇ ਲਈ ਜਾਂਦੇ ਹੁੰਦੇ ਕਲੋਈ ਦੀ ਨਿਸ਼ਾਨੀ। ਇੱਧਰੋਂ ਆਪਾਂ ਦੋ ਦੋ ਇੰਚ ਤੇ ਲਾਵਾਂਗੇ, ਇੱਧਰੋਂ ਵੀ। ਹਾਂਜੀ, ਇੱਧਰੋਂ ਵੀ ਦੋ ਇੰਚ ਤੇ, ਇੱਧਰੋਂ ਵੀ ਦੋ ਇੰਚ ਤੇ, ਇੱਧਰੋਂ ਵੀ ਦੋ ਇੰਚ ਤੇ ਹੈ ਜੀ। ਤਿੰਨੇ ਸਾਈਡਾਂ ਤੇ ਦੋ ਦੋ ਇੰਚ ਤੇ।
ਹਾਂਜੀ, ਬੈਕ ਗਲਾ ਆਪਣਾ ਹੈਗਾ ਸਾਢੇ ਪੰਜ ਦਾ ਤੇ ਸਾਢੇ ਚਾਰ ਆਪਾਂ ਚੜਾਈ ਰੱਖਣੀ, ਦੋ ਇੰਚ ਦੇ ਕੱਟਾਂਗੇ ਜੀ। ਜਦੋਂ ਆਪਾਂ ਸਿਲਾਈ ਲਾਵਾਂਗੇ ਪੈਰ ਪੈਰ ਦਾ ਇਹਦੇ ਵਿੱਚ ਆ ਜੂਗਾ ਜੀ, ਸਾਢੇ ਚਾਰ ਹੋ ਜੂਗਾ। ਹਾਂਜੀ, ਬਾਂਹ ਦੀ ਲੰਬਾਈ ਆਪਣੀ ਹੈਗੀ ਉੱਨੀ ਇੰਚ, ਦੋ ਇੰਚ ਆਪਾਂ ਵਧਾ ਕੇ ਰੱਖਾਂਗੇ, ਇੱਕੀ ਇੰਚ ਰੱਖਣਾ ਜੀ। ਹਾਂਜੀ, ਬਾਂਹ ਦੀ ਮੂਹਰੀ ਹੈਗੀ ਹੈ ਛੇ ਇੰਚ, ਆਪਾਂ ਡੇਢ ਇੰਚ ਵਧਾ ਕੇ ਰੱਖਾਂਗੇ ਇੱਥੋਂ। ਇੱਧਰੋਂ ਆਪਾਂ ਕਾਟ ਪਾਵਾਂਗੇ ਸਾਢੇ ਤਿੰਨ ਤੇ। ਮੋਢਾ ਅੱਠ ਇੰਚ ਦਾ ਜੀ। ਆਪਾਂ ਮੂਹਰਲੇ ਪੱਲੇ ਦੀ ਸਵਾ ਇੰਚ ਦੀ ਕਾਟ ਪਾਵਾਂਗੇ। ਡੇਢ ਦੀ ਵੀ ਪੈ ਜਾਂਦੀ ਹੈ ਜੇ ਜ਼ਿਆਦਾ ਭਾਰੀ ਹੋਵੇ, ਡੇਢ ਦੀ ਵੀ ਪੈ ਜਾਂਦੀ ਹੁੰਦੀ। ਇੱਥੋਂ ਤੱਕ ਹੀ ਲੈ ਜਾਣੀ ਆਪਾਂ, ਇੱਧਰੋਂ ਆਪਾਂ ਗਾਂਹ ਤੱਕ ਨਹੀਂ ਲੈ ਕੇ ਜਾਣੀ, ਐਵੇਂ ਨਹੀਂ ਲਾਉਣਾ ਹੈਗਾ, ਫਿਰ ਗਲਤ ਹੋ ਜੂਗਾ। ਇੱਥੋਂ ਤੱਕ ਹੀ ਲਾਉਣੀ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਨਾ।